Oh, mm -hmm. mm -hmm. mm -hmm. ਇਹ ਵਿਚਾਰਾ ਸੁਨ ਸੁਨਾ ਸੱਚੇ ਘਰਵਾਰਾ ਨਾਨਕ ਨਿਰਮਲ ਨਾਮ ਸਭ ਤੁਨ ਸਚ ਰੰਮੈ ਨਾਮ ਸਮਾਇਦਾ ਮਾਰੂ ਮਹਲਾ ਆਇਦਾ ਜਾਇ ਇਤਰਾ ਕਿਰਪਾਲਾ ਜੀਆਂ ਅੰਦਰ ਕੀ ਕਹਿਣਾ ਚਾਹੁੰਦੇ ਜੀ ਤੁਹਾਨੂੰ ਬਰੀਫ ਦੇ ਵਿੱਚ ਦੱਸ ਹੀ ਦਿੱਤਾ ਕਿ ਪਰਿਵਾਰ ਵੱਲੋਂ ਸ਼ੁਕਰਾਨੇ ਵਜੋਂ ਅਰਦਾਸ ਕਰਵਾਈ ਹੈ ਤੇ ਜਿਹੜਾ ਇਹ ਮਹੀਨਾ ਚੱਲ ਰਿਹਾ ਹੈ ਲਾਸਾਨੀ ਸ਼ਹਾਦਤ ਦਾ ਜੋੜ ਮਿਲਾ ਉਹਨੂੰ ਵੀ ਸਮਰਪਿਤ ਅਸੀਂ ਅਰਦਾਸ ਕਰਦੇ ਆ ਕਿ ਸਾਡੀ ਸਾਂਜੀ ਵਾਲਤਾਬ ਇਵੇਂ ਜਿਵੇਂ ਬਣੀ ਰਹੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਔਖਾ ਆ ਰਿਹਾ ਤੇ ਉਹਦੇ ਵਿੱਚ ਸਾਨੂੰ ਪਰਮਾਤਮਾ ਸਤਬੁੱਧੀ ਬਖਸ਼ੇ ਤੇ ਪਿਆਰ ਮਿਲਵਰਤਨ ਨਾਲ ਅਸੀਂ ਸਾਰੇ ਇਸ ਪੰਜਾਬ ਦੀ ਧਰਤੀ ਨੂੰ ਇਹਦੇ ਅਮਨ ਸ਼ਾਂਤੀ ਕਾਇਮ ਰੱਖੀਏ ਸੋ ਇਹੀ ਅਰਦਾਸ ਸਾਡੀ ਇੱਥੇ ਅ ਲਈ ਅਸੀਂ ਇੱਥੇ ਆਏ ਹਾਂ ਸੋ ਨਵ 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 ਕੀ ਆ ਰਿਹਾ ਜੀ ਅ ਮਾਰਚ ਅਪ੍ਰੈਲ ਦੇ ਵਿੱਚ ਮੇਰੀ ਫਿਲਮ ਆ ਰਹੀ ਹੈ ਜੀ ਸਿੰਘ ਅਪ 3 ਸੋ ਉਦੀ ਤਿਆਰੀਆਂ ਨੇ ਸੋ ਆਉਣ ਵਾਲਾ ਸਾਲ ਕਈ ਫਿਲਮਾਂ ਆ ਰਹੀਆਂ ਨੇ ਸੋ ਪ੍ਰਮਾਤਮਾਗੇ ਅਰਦਾਸ ਹੈ ਕਿ ਕੁਝ मीनिंगफुल ਫਿਲਮਾਂ ਕਲੰਦਾ ਬਲਬਖਸ਼ਣ ਤਾਂ ਕਿ ਫਿਲਮਾਂ ਦੇ ذریعے ਕੁਝ ਸਮਾਜ ਦਾ ਵੀ ਸੇਵਾ ਵੀ ਹੋ ਸਕੇ ਸੋ ਸੋ ਇਸ ਤਰੀਕੇ ਦੀ ਇੱਕ ਕੋਸ਼ਿਸ਼ ਹੈਗੀ ਆ ਇਹਨਾਂ ਦੀ ਸਰਪ੍ਰਸਤੀ ਹੇਠ ਸਰੋਤਿਆਂ ਨੂੰ ਕੀ ਸੰ ਆਪਣੇ ਅਪੀਲ ਕਰਨਾ ਚਾਹੁੰਦੇ ਸਰੋਤਿਆਂ ਨੂੰ ਸੁਣਨ ਵਾਲੇ ਤੇ ਦੇਖਣ ਵਾਲੇ ਜਿੰਨੇ ਵੀ ਆ ਕੇ ਚੰਗਾ ਸੁਣੋ ਤੇ ਚੰਗਾ ਵੇਖੋ ਜੀ ਇਹ ਨਾ ਚੱਲ ਰਿਹਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਸਟਰ ਮਿੱਠ ਸਿੰਘ ਕਾਨੇ ਕੇ ਮੈਂਬਰ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਹ ਹਲਕਾ ਮਾਨਸਾ ਅੱਜ ਅਸੀਂ ਦਰਬਾਰ ਸਾਹਿਬ ਵਿਖੇ ਆ ਕੱਲ ਤੋਂ ਪਾਠ ਆਰੰਭ ਕਰਾਇਆ ਗਿਆ ਜਿਹਦਾ ਸਵੇਰੇ ਇਹ ਭੋਗ ਪਵੇਗਾ ਤੇ ਇਸ ਮੌਕੇ ਅਸੀਂ ਪਰਿਵਾਰ ਸਮੇਤ ਇੱਥੇ ਪਹੁੰਚੇ ਹੋਏ ਹਾਂ ਤੇ ਅਸੀਂ ਅਰਦਾਸ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਿੱਖ ਪੰਥ ਉਤੇ ਮਿਹਰ ਰੱਖੇ ਔਰ ਇਹ ਸੀਧੀ ਦਿਹਾੜਾ ਚੱਲ ਰਿਹਾ ਹੈਗਾ ਅਸੀਂ ਸੀਧੀ ਦਿਹਾੜੇ ਮੌਕੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਦਾ ਜੋ ਸੀਧੀ ਦਿਹਾੜੇ ਚੱਲ ਰਹੇ ਨੇ ਇੱਥੇ ਮਠਾਪਕ ਪੁਪ ਕੰਮ ਵਗੈਰਾ ਨਾ ਪਕਾਏ ਜਾਣ ਔਰ ਸੀਧੀ ਦਿਹਾੜਾ ਜਿਹੜਾ ਹੋ 15 ਦਿਨ ਲਗਾਤਾਰ ਪਾਠ ਕਰਕੇ ਜੀਵਨ ਜਿਹੜਾ ਉਹ ਹਰ ਸਿੱਖਾ ਬਤੀਤ ਕਰੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬਜ਼ਾਦਿਆਂ ਨੂੰ ਜੋ ਸਹਾਦੇ ਇਹ ਦਿਨ ਲਗੇ ਉਹ ਯਾਦ ਕੀਤਾ ਜਾਵੇ ਤੇ ਇਹਨੇ ਕਹਿੰਦਾ ਹਾਂ ਮੈਂ ਆਸ ਕਰਦਾ ਕਿ 31 ਦਸੰਬਰ ਤੱਕ ਸਮੁੱਚੀ ਸਿੱਖ ਕੌਮ ਆ ਉਹ ਸੀਧੀ ਦਿਹਾੜੇ ਨੂੰ ਸਮਰਪਿਤ ਹੋ ਕੇ ਇਹ ਗੁਰੂ ਨੂੰ ਸਮਰਪਿਤ ਹੋਤ ਰਹੇਗੀ ਤੇ ਸਾਹਿਬਜ਼ਾਦਿਆਂ ਦੀ ਸੀਧੀ ਦਿਹਾੜਾ ਆ ਯਾਦ ਰੱਖ ਰੱਖਦੇ ਆ ਹੋਇਆ ਸਮਾਜ ਲਈ ਆਪਣਾ ਬਣਦਾ ਯੋਗਦਾਨ ਪਾਵੇਗੀ ਬੇਗੁਜੀ ਖਾਲਸਾ ਬੇਗੁਜੀ